ਆਪਣੇ ਵੀਰਾਂ ਨੂੰ ਦੱਸ ਦਈਏ ਕਿਹੜੇ ਏਰੀਏ 'ਚ ਇਹ ਹੈ, ਕਿਹੜੇ ਏਰੀਏ 'ਚ?
ਆਪਾਂ ਹੈਗੇ ਆ ਬਾਜੇ ਕਿਆ।
ਬਾਜੇ ਗਿਆ।
ਹੂੰ।
ਕਿੰਨੇ ਪੈਸੇ ਟਿਕਟ ਆ ਇੱਥੇ?
ਸਿਰਫ ਸੌ ਰੁਪਿਆ ਹੈ ਇੱਕ ਜਣੇ ਦਾ।
ਇੱਕ ਹੀ ਕਿ ਜ਼ਿਆਦਾ? ਸੌ ਨਾਲ ਸਰਦਾ ਤੇ ਜੇ ਚਾਰ ਵਿੱਚ ਬੈਠਾ ਚੰਗਾ ਲੋਕ ਲਾਂਗੇ ਕਾਰ ਨੂੰ।
ਹਾਂ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ। ਬੰਦੇ ਇੱਧਰ ਆਪਣਾ ਵੇਟ ਕਰ ਰਿਹਾ। ਤੇ ਆ ਦੇਖੋ ਕਿੰਨੇ ਉਹਦਾ ਪਿੰਡ 'ਚ ਬੰਦੇ ਦਿਖਦੇ ਨੇ ਤੇ ਬਾਕੀ ਆ ਵੇਖੋ ਪੰਜਾਹ ਕੁ ਬੰਦਾ ਜਿਹੜਾ ਵਿਹਲਣ ਲੱਗੇ ਫਿਰਦੇ ਆ। ਇੱਧਰ ਗੱਲ ਤਾਂ ਸੁਣੋ। ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਹਾਂ, ਹੋਰ ਸ਼ੰਮੂ ਬਾਈ ਕੀ ਹਾਲ ਚਾਲ ਨੇ? ਸਤਿ ਸ੍ਰੀ ਅਕਾਲ ਬੋਲ, ਕੀ ਵਿਚਾਰ ਹੈ? ਹਾਂ, ਤੁਸੀਂ ਵੀ ਜਾਣੋ। ਸਤਿ ਸ੍ਰੀ ਅਕਾਲ। ਇੱਧਰ ਓ ਜਨਾਬ, ਸਤਿ ਸ੍ਰੀ ਅਕਾਲ ਬਾਈ, ਕੀ ਵਿਚਾਰ ਹੈ? ਹਾਂ, ਆ ਦੋ ਤਿੰਨ ਬੰਦੇ ਨੇ ਬਾਕੀ ਹੈਗੇ, ਤਿੰਨੇ ਪੜ੍ਹੇ ਲਿਖੇ ਨੇ। ਇੱਕ ਤਾਂ ਅਨਪੜ੍ਹ ਗਵਾਰ ਹੈ ਅੱਗੇ ਜਿਹੜਾ ਜਾ ਰਿਹਾ, ਬਾਕੀ ਦੋ ਪੜ੍ਹੇ ਲਿਖੇ ਆ। ਪੰਜ। ਹੋਰ ਕੀ ਹਾਲ ਨੇ?
ਠੀਕ ਹੈ ਜੀ।
ਮੈਂ ਪਰਨਾ ਲਾਇਆ ਮਾੜਾ ਜਿਹਾ। ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਕਿੱਧਰੋਂ ਘੁੰਮ ਕੇ ਆ ਰਹੇ ਹੋ?
ਪਨੀਰੀ ਬੀਜਣ ਜਾ ਰਹੇ।
ਕਿੱਥੇ?
ਮਿਸਰੀ ਵਾਲੀ।
ਦੁਪਹਿਰੇ ਕੋਲ ਪਨੀਰ, ਦੁਪਹਿਰੇ ਸੌਂ ਰੈਸਟ ਕਰੋ ਤੁਸੀਂ, ਸ਼ਾਮ ਨੂੰ ਜਾਂ ਸਵੇਰੇ ਫਿਰ ਕੀਤਾ ਕਰੋ ਇਹ ਕੰਮ।
ਉਹ ਬੀਜੀ ਕੀ ਥੋੜੀ ਰਹਿੰਦੀ ਸੀ।
ਅਸੀਂ ਦੁਬਾਰਾ ਫਿਰ ਜਾਣਾ ਹੈ?
ਨਹੀਂ, ਬਸ ਨਿਬੜ ਗਿਆ।
ਨਿਬੜ ਗਿਆ। ਤੇ ਪ- ਪਜਾਮਾ ਪਾ ਕੇ ਰੱਖਿਆ, ਧੁੱਪ ਬਹੁਤ ਪੈਂਦੀ ਆ ਮੂੰਹ ਬਾਹਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੈਂ? ਬੱਕੇ ਤਿੰਨ ਚਾਰ ਬੰਦੇ ਰਹਿ ਗਏ ਸਤਿ ਸ੍ਰੀ ਅਕਾਲ ਬੁਲਾਉਣ ਵਾਲੇ। ਸਤਿ ਸ੍ਰੀ ਅਕਾਲ ਬੁਲਾਓ ਜੀ।
ਸਤਿ ਸ੍ਰੀ ਅਕਾਲ।
ਤੁਸੀਂ ਆਵਾਜ਼ ਥੋੜੀ ਘੱਟ ਨਿਕਲੀ ਯਾਰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਤੁਸੀਂ ਜਨਾਬ ਨਾਮ ਹੀ ਦੱਸੋ ਆਪ ਆਪਣੇ ਤੁਸੀਂ।
ਸਤਿ ਸ੍ਰੀ ਅਕਾਲ।
ਹੋਰ ਬਾਈ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਸਮੂਹ ਦਾ ਬੁਲਾ ਲਿਆ। ਨਾਂ ਕੀ ਹੈ ਤੁਹਾਡਾ ਜੀ?
ਨਾਮ ਤਾਂ ਪਤਾ ਹੀ ਨਹੀਂ, ਪਿੰਡ ਚ ਅਜੇ ਰੱਖਿਆ ਹੀ ਨਹੀਂ ਹੈ।
ਤਕਰੀਬਨ ਕਿਲੋਮੀਟਰ ਤੇ ਬੈਠਾ ਹੋਊਗਾ। ਤੇ ਹੁਣ ਆਪਾਂ ਜਾਣਾ, ਇਹਨਾਂ ਦਾ ਕਾਰ 'ਚ ਬਹਿ ਵੀ ਨਹੀਂ ਸਕਦੇ।
ਆ ਬੰਦੇ ਬਹਿ ਜਾਵਾਂਗੇ ਕਿ
ਤੇ ਆਪਣਾ ਸਫ਼ਰ ਇਹਦੇ ਇੱਕ ਸੌ ਚਾਲੀ ਕਿਲੋਮੀਟਰ ਆ, ਲੁਧਿਆਣੇ ਜਾਣਾ ਆਪਾਂ।
ਟਰਾਲੀ ਪਾ ਲੈਣੇ ਮਗਰ।
ਟਰਾਲੀ ਟਰੈਕਟਰ ਮੋਰ ਨਹੀਂ ਗਿਆ ਨਾ, ਮੋਟਰਸਾਈਕਲ ਲਿਆਓ ਦੋ ਤਿੰਨ ਕੱਢ ਕੇ।
ਮੋਟਰਸਾਈਕਲ ਤਾਂ ਨਹੀਂ ਨਿਕਲਣੇ, ਮੋਟਰਸਾਈਕਲ ਲੱਤਾਂ ਖੜਦੇ
ਹੋਰ
ਨਹੀਂ ਯਾਰ, ਤੇਰੇ ਕਰਕੇ ਤਾਂ ਬੈਠੇ ਨੇ।
ਮੇਰੇ ਕੋਲ ਕਿਹੜਾ ਟਰੈਕਸ ਗੱਡੀ, ਮੇਰੇ ਕੋਲ ਦੂਜੀ ਕਾਰ ਏ।
ਅਸੀਂ ਤਾਂ ਕਿ ਵੱਡੀ ਗੱਡੀ ਲੈ ਲਈਏ ਬਣ,
ਤੂੰ ਦੱਸਦਾ ਨਾ ਵੀ ਮੇਰੇ ਕੋਲ ਟਰੈਕਸ ਕੋਈ ਨਹੀਂ।
ਹੈਂ, ਵੱਡੇ ਨਗਾਂ ਨੂੰ ਲੈ ਕੇ ਚੱਲਾਂਗੇ ਅਗਲੇ ਗੇੜੇ।
ਵੱਡੀ ਗੱਡੀ ਲੈ ਲਈਏ, ਕਿਰਾਏ ਤੇ ਕਰ ਲਈਏ।
ਕਿਰਾਏ ਕਰ
ਕਿਰਾਏ ਤਾਂ ਉਹਨੇ ਕੀ ਕੋਈ ਨਹੀਂ ਇੱਥੇ ਆਪਣੇ ਪਿੰਡ 'ਚ ਕਿਸੇ ਕੋਲੇ।
ਤੇਰਾ ਦੋਧੀ ਕੋਲੋਂ ਆਪ ਲੈ ਜਾਂਦੇ ਆ ਮੋਟਰਸਾਈਕਲ।
ਤੇ ਲਿਆਓ ਮੋਟਰਸਾਈਕਲ ਲਿਆਓ ਜੈ ਸੂਰੇ ਕੱਢ ਕੇ ਕਿਸੇ ਦਾ।
ਕੀ ਮੋਟਰਸਾਈਕਲ ਮੇਰੇ ਕੋਲ ਕਦੋਂ ਹੈਗਾ?
ਤੇਰੇ ਕੋਲ ਵੀ, ਤੇਰੇ ਕੋਲ ਹੈਗਾ?
ਨਾ ਨਾ
ਤੇਰੇ ਕੋਲ
ਮੇਰੇ ਕੋਲ ਸਾਈਕਲ ਪਿਆ ਪੁਰਾਣਾ ਉੱਨੀ ਸੌ ਸੰਤਾਲੀ
ਨਾ, ਕੋਈ ਨਹੀਂ।
ਕਿਸੇ ਕੋਲ ਹੀ ਮੋਟਰਸਾਈਕਲ ਹੈਗਾ।
ਮਾਡਲ ਆ।
ਹੁਣ ਇਸ ਮੇਲੇ ਨਾਲ ਹੈ ਤੇ ਸਾਰਿਆਂ ਕੋਲ। ਤੇਰੇ ਕੋਲ ਹੈਗਾ?
ਨਾ।
ਫਿਰ ਤੈਨੂੰ ਉੱਤੇ ਛੱਤ ਤੇ ਪਾਉਣਾ ਪਊਗਾ ਨਾ ਬੰਨ ਬੁੰਨ ਕੇ।
ਨਹੀਂ, ਮੈਂ ਜਾਣਾ ਹੀ ਨਹੀਂ।
ਹੈਂ?
ਕੋਈ ਨਹੀਂ, ਪੰਜ ਚਾਰ ਜਣੇ ਗਏ ਆ, ਦੂਜੇ ਸਾਰੇ ਘਰੇ ਵਾਲੇ ਨੇ।
ਘਰੇ ਨਹਾਉਣ ਵਾਲੇ ਨੇ?
ਹਾਂ।
ਅੱਛਾ, ਕਿਹੜੇ ਕਿਹੜੇ ਘਰੇ ਨਹਾਉਣ ਵਾਲੇ? ਕਿਹੜਾ ਨਹਾਉਣ ਵਾਲਾ ਤੂੰ ਨਾਂ ਦੱਸਿਓ ਨਾ।
ਇੱਕ ਗੋਰੀ ਨੇ ਜਾਣਾ ਹੈ, ਇੱਕ ਸੋਨੇ ਨੇ, ਤੇ ਹੋਰ ਪਤਾ ਨਹੀਂ ਕਿੰਨੇ ਜਾਣਾ ਹੈ।
ਹਾਂ। ਅੱਛਾ, ਲੈ, ਦੋ ਹੀ ਜਾਣ ਵਾਲੇ ਨੇ।
ਇੱਕ ਇਹਨੇ ਕੱਦੀ ਨੇ।
ਨਹੀਂ, ਅਸੀਂ ਗਏ ਹਾਂ।
ਇਹਨੇ
ਇਹ ਆਂਦਾ ਲਈ ਜਾਓ, ਹੁਣ ਕੀ ਕਰੀਏ ਦਾ?
ਇਹ ਤਾਂ ਹੁਣੇ ਕੁੰਡ ਕੱਢੀ ਫਿਰਦਾ, ਇਹਨੇ ਇੱਥੇ ਕਿੱਥੇ ਜਾਣਾ?
ਇਹ ਤਿੰਨ ਜਾਣਾ ਹੈ।
ਤੇ ਨਾਲ ਕਿਹਨੂੰ ਲਿਆਂਦਾ ਸੀ ਨਾਲ?
ਹੈਂ? ਨਾਲ ਹੈਗਾ ਬੰਦਾ ਆਪਣੇ ਇੱਕ
ਸੌ ਰੁਪਏ।
ਬੰਦਾ ਕਿਹੜਾ ਹੈ?
ਹੈਗਾ ਇੱਕ। ਚਲੋ ਉੱਠਾ, ਜਿੰਨੇ ਜਿੰਨੇ ਜਾਣਾ
ਹੁਣ ਉੱਠੀਏ ਤੇ ਹੱਥ
ਉੱਠੋ, ਚਲੋ।
ਮੇਜਰ ਨੇ ਜਾਣਾ ਇੱਕ ਆਵਾਜ਼
ਖੜੇ ਕਰ ਦਈਏ।
ਹਾਂ,
ਮਾਰਨ ਨੂੰ ਮੇਜਰ।
ਮੈਂ ਇਧਰਾਂ ਦਾ ਡਰ ਮੈਂ।
ਮੇਜਰ ਨੁੱਕਦਾ ਹੀ ਫਿਰਦਾ ਇਹਦੇ।
ਮੇਜਰਾ ਜਾਣਾ ਹੀ
ਜਾਣਾ ਹੀ ਨਹੀਂ।
ਨਹੀਂ ਜਾਣਾ।
ਇਹ ਕੀ ਆਂਦੇ ਨੇ ਹੈ?
ਇਹ ਕਦੇ ਕਰੇ ਨੀ ਨਾਤੇ, ਉੱਥੇ ਕਿੱਥੇ ਨਾ ਲੈਣਗੇ।
ਗੱਲ ਤਾਂ ਹੁਣ ਇਹ ਆਂਦੇ ਨੇ ਬਿੱਟੂ ਵਿੱਚੇ ਛੱਡ ਆਂਦਾ ਹੁੰਦਾ ਹੈ।
ਹਾਂ, ਵਿੱਚ ਨਾ ਛੱਡਣਾ। ਮੈਂ ਕਿਹੜਾ ਮੇਲਾ ਵੇਖਣ ਚੱਲਿਆ ਵੀ ਕਬੱਡੀ ਅੱਧੀ ਹੁੰਦੀ ਤਾਂ ਅੱਧੀ ਵਿੱਚ ਛੱਡ ਕੇ ਆ ਜਾਣਾ।
ਹਾਂ, ਵੱਧੀ ਕਬੱਡੀ ਵੇ।
ਇਹਨੂੰ ਛੱਡ ਆ।
ਕਿੰਨੂੰ?
ਇਹਨੂੰ ਵੱਟੋ ਹਟਾਣਾ ਪਵੇ।
ਚੱਲ ਆਓ ਚਲੀ, ਕਿਹਦੇ ਨਹੀਂ ਛੱਡ ਗਿਆ, ਐਵੇਂ ਮਾਰਦਾ।
ਤੈਨੂੰ ਕਿ ਛੱਡ ਗਿਆ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਜਾ ਰਹੇ ਹਾਂ ਜੀ ਲੁਧਿਆਣੇ। ਲੁਧਿਆਣੇ ਵਾਲੇ ਚੱਲੀਏ ਕਿ ਇੱਥੇ ਲਾਗੇ ਚੱਲੀਏ ਆਪਾਂ?
ਮੁਕਤਸਰ ਵਾਲੇ।
ਆ ਦੇਖ ਰੋਡ ਚੜਿਆ ਹੋਣਾ, ਮੁਕਤਸਰ ਰੋਡ ਚੜਿਆ ਹੋਣਾ।
ਮੁਕਤਸਰ ਵਾਲਾ।
ਤੇ ਅਸੀਂ ਸਲਾਹ ਕਰਦੇ ਹਾਂ ਵਿਚਾਰ ਕਿੱਥੇ ਜਾਣਾ, ਲੁਧਿਆਣੇ ਚੱਲੀਏ ਕਿ ਫਿਰੋਜ਼ਪੁਰ ਚੱਲੀਏ?
ਮੁਕਤਸਰ ਠੀਕ ਹੈ।
ਮੁਕਤਸਰ ਠੀਕ ਹੈ।
ਮੁਕਤਸਰ ਨਹੀਂ, ਇਹ ਆਪਾਂ ਐਂ ਕਰਦੇ ਹਾਂ, ਅੱਜ ਹੋ ਗਿਆ ਲੇਟ ਅਸੀਂ ਤੇ ਅਸੀਂ ਅੱਜ ਜਾਵਾਂਗੇ ਜੀ ਇੱਥੇ ਲਾਗੇ ਹੈਗਾ ਇੱਕ ਆਪਣੇ ਬਣਿਆ, ਕੀ ਨਾਂ ਕੀ ਲੈਂਦੇ ਨਾਂ ਉਹਦਾ, ਕੀ ਕਹਿੰਦੇ ਉਹਨੂੰ
ਹੋ।
ਉਹ ਆਡੀਸ਼ਨ ਨਹੀਂ ਕੁਛ।
ਦੇਖਣਾ, ਕੀ ਕਹਿੰਦੇ ਆ,
ਕਿਹੜਾ ਏ? ਸਵਿਮਿੰਗ ਪੂਲ।
ਕੀ
ਸਵਿਮਿੰਗ ਪੂਲ।
ਕਿਆ ਕਹਿੰਦੇ ਆ?
ਹਾਂ।
ਆ ਬੱਚੇ ਨੂੰ ਪਤਾ ਹੋਵੇ, ਛੋਟਾ ਜਿਹਾ ਸਾਡੇ ਪਿਆਰਾ ਇੱਕ
ਕੁਛ ਨਾ ਨਾ ਇਹ।
ਪੰਜਾਬੀ ਦੱਸ ਦੇਣੇ ਖੰਡੇ ਜਾਏ।
ਬੱਚਾ ਹੈਗਾ, ਕੀ ਨਾਂ ਕੀ ਕਹਿੰਦੇ ਆ? ਹਾਂ, ਸਵਿਮਿੰਗ ਪੂਲ ਕਹਿੰਦੇ ਆ ਜੀ।
ਕਿੱਥੇ ਚੱਲਿਆ?
ਉੱਥੇ ਨਹਾਉਣ ਜਾ ਰਹੇ ਆ ਅਸੀਂ।
ਕਿਹੜੇ ਪਿੰਡ?
ਇਹ ਬੜੇ ਕਮੈਂਟ ਕਰਦੇ ਆੜੇ।
ਤੇ ਇਹ ਪਿੰਡ ਆ ਜੀ, ਤੁਹਾਨੂੰ ਆਪਾਂ ਦੱਸ ਦਿੰਨੇ। ਆਪਾਂ ਹੋ ਗਿਆ ਸੀ ਲੇਟ, ਅਸੀਂ ਜਾਣਾ ਲੁਧਿਆਣੇ ਸੀ, ਪ੍ਰੋਗਰਾਮ ਸੀ ਤੇ ਇਹਨਾਂ ਨੇ ਕਰਤਾ ਆਪਾਂ ਨੂੰ ਲੇਟ। ਤੇ ਆਪਾਂ ਆਏ ਆ ਜੀ ਇੱਥੇ, ਤੁਹਾਨੂੰ ਦੱਸਦਾ ਪਿੰਡ ਹੈਗਾ। ਜਦੋਂ ਆਪਾਂ ਆਉਂਦੇ ਆ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਫਾਜ਼ਿਲਕਾ ਰੋਡ ਆਉਂਦੇ ਆ, ਰਸਤੇ 'ਚ ਇੱਕ ਆਉਂਦਾ ਛੋਟਾ ਜਿਹਾ ਸ਼ਹਿਰ ਆਉਂਦਾ ਗੋਲੂ ਕਾ ਮੋੜ।
ਪਰ ਇੱਥੇ ਵਾਲੇ ਪਿੱਛੇ ਨਾ ਫੇਰ
ਗੋਲੂ ਕਾ ਮੋੜ ਤੋਂ ਪਿੱਛੇ ਆਉਂਦਾ ਇੱਕ ਪਿੰਡੀ, ਪਿੰਡੀ ਛੋਟਾ ਜੋ ਵੀ ਸ਼- ਜਿਵੇਂ ਸ਼ਹਿਰ ਦਾ ਸ਼ਹਿਰ, ਰੋਡ ਦੇ ਦੁਕਾਨਾਂ ਜੀਆਂ, ਮਾਰਕੀਟ ਵਗੈਰਾ। ਉੱਥੋਂ ਇੱਕ ਰਸਤਾ ਆਉਂਦਾ ਧੰਨ ਧੰਨ ਬਾਬਾ ਰਾਮ ਥੰਮਣ, ਇੱਧਰ ਪਿੰਡ ਬਾਜੇਕੇ ਨੂੰ, ਉੱਥੇ ਬਣਿਆ ਜੀ।
ਅੱਜ
ਉੱਥੇ ਅਸੀਂ ਜਾ ਰਹੇ ਅੱਜ ਤੇ ਅਗਲੇ ਅਗਲੇ ਗੇੜੇ ਤੁਹਾਨੂੰ ਅਗਲੇ ਵੀਡੀਓ 'ਚ ਦਿਖਾਵਾਂਗੇ। ਆਪਾਂ ਲੁਧਿਆਣੇ ਜਾਣਾ, ਉੱਥੇ ਬੰਦੇ ਦੇਖ ਲਓ ਅਸੀਂ ਅਹ, ਜ਼ਿਆਦਾ ਕਰਕੇ ਫਿਰ ਸਾਨੂੰ ਦੂਰ ਜਾਣਾ ਥੋੜਾ ਜਿਹਾ ਔਖਾ ਲੱਗਾ ਬੰਦਿਆਂ ਦੇ ਹਿਸਾਬ ਨਾਲ। ਤਾਂ ਇੱਥੇ ਬੰਦੇ ਚਾਰ ਤਾਂ ਪਿੱਛੇ ਬੈਠੇ, ਕਦੇ ਲੁੱਕਾ ਲਗਾ ਉਹ ਖੜਾ ਇੱਧਰ, ਚਾਰ ਤੇ ਦੋ ਤਿੰਨ ਅਸੀਂ ਅੱਗੇ ਆ, ਸੱਤ ਬੰਦੇ ਆ। ਕਿਉਂਕਿ ਸੱਤਾਂ ਨੂੰ ਤੁਹਾਨੂੰ ਪਤਾ ਗੱਡੀ 'ਚ ਬੈਠਣਾ ਔਖਾ, ਤੇ ਅਸੀਂ ਬੰਦੇ ਦੋ ਘਟਾਵਾਂਗੇ ਹੋਰ ਜਦੋਂ ਉਧਰ ਨੂੰ ਗਏ ਅੱਗੇ ਨੂੰ। ਤੇ ਇੱਧਰ ਤੁਹਾਨੂੰ ਆਪਾਂ ਇੱਥੇ ਦਾ ਨਜ਼ਾਰਾ ਦਿਖਾਉਣੇ ਕਿੱਦਾਂ ਦਾ ਨਜ਼ਾਰਾ, ਫਿਰ ਬਾਕੀ ਆਪਾਂ ਲੁਧਿਆਣੇ ਗਏ ਤੇ ਉੱਥੇ ਦਿਖਾਵਾਂਗੇ ਤੁਹਾਨੂੰ। ਉੱਥੇ ਤਾਂ ਕਹਿੰਦੇ ਉੱਥੇ ਤਾਂ ਬਹੁਤ ਵਧੀਆ ਨਜ਼ਾਰਾ ਹੈ ਘੁੰਮਣੇ ਘੁੰਮਣ ਵਾਸਤੇ ਤਾਂ। ਉੱਦਾਂ ਵੀ ਆਪਾਂ ਵੈਸੇ ਦੋ ਦਿਨ ਰਹਿ ਕੇ ਵੀ ਆਵਾਂਗੇ, ਉੱਥੇ ਰੈਸਟ ਵੀ ਕਰਾਂਗੇ। ਤੇ ਬਾਕੀ ਆਪਾਂ ਆ ਸਾਹਮਣੇ ਪਿੰਡ ਆ, ਆ ਗਏ ਸਾਹਮਣੇ ਪਿੰਡ ਜਾ ਬਾਬੇ ਸਾਥੀ ਤਾਸ਼ ਖੇਡ ਰਿਹਾ।
ਤੇ ਸਾਡੇ ਪਿੰਡ 'ਚ ਤਾਂ ਇਹ ਰਿਵਾਜ ਬੰਦ ਹੈ ਤਾਸ਼ਾਂ ਤੁਸ਼ਾਂ ਵਾਲਾ, ਇੱਥੇ ਚੱਲਿਆ।
ਉਹ ਮੁੜਨਾ ਬੋਰਡ, ਆ ਬੋਰਡ ਨੂੰ ਮੁੜਨਾ।
ਆ ਗਿਆ ਜੀ, ਇੱਥੇ ਆ ਗਿਆ ਜੀ ਆਸ਼ਰਮ ਬਾਬਾ ਦੇਵੀ ਦਿਆਲ ਜੀ। ਆਪਾਂ ਇੱਧਰ ਨੂੰ ਮੁੜਨਾ ਹੈ। ਕਿਸੇ ਵੀਰ ਨੇ ਆਉਣਾ ਹੋਵੇ ਕਿਤੋਂ ਵੀ ਤੇ ਇੱਥੋਂ ਇੱਧਰ ਨੂੰ ਆ ਸਕਦਾ। ਪਿੰਡ ਆ ਜੀ ਬਾਜੇ ਕੇ। ਤੇ ਆਪਾਂ ਹੋ ਗਏ ਜੀ ਇਸ ਰੋਡ ਨੂੰ।
ਜਾ ਕੇ ਉਹਨਾਂ ਇੰਟਰਵਿਊ ਲੈ ਅਗਲੇ ਨੇ ਉਹਨਾਂ ਦੀ ਵੀ।
ਕਿਹਦੇ ਤੋਂ? ਉਹਨਾਂ ਤੋਂ ਉਹਨਾਂ ਤੋਂ ਵੀ ਲੈ ਲਾਂਗੇ ਇੰਟਰਵਿਊ।
ਹਾਂ ਯਾਰ
ਬਿੱਟੂ ਨੇੜੇ ਆ ਗਏ, ਉਸ ਬਣਾ ਚਲੀ।
ਆ ਆ ਗਏ ਜੀ ਆਪਾਂ ਇੱਥੇ ਸਾਹਮਣੇ। ਤੇ
ਨਾ ਤਾਂ ਚਲੋ ਨੇੜੇ ਹੀ ਹੈ।
ਨਹੀਂ, ਵਾਹ ਵਾੜਾ ਯਾਰ।
ਇੱਥੇ ਲੋ ਕਰ ਲਾ ਜਾ
ਕੀ ਆ ਬੰਦੇ ਆਪਣੇ ਨਾਲ, ਇਹਨਾਂ ਨਾਲ ਕੋਈ ਮਾੜੀ ਮੋਟੀ ਗੱਲਬਾਤ ਕਰ ਸਕਦੇ ਜੀ। ਜੈਸਰੇ ਤੁਸੀਂ ਦੱਸੋ ਵੀ ਇਹਦੇ ਬਾਰੇ ਵੀ ਪਹਿਲੋਂ ਆਏ ਕਦੀ ਇੱਥੇ ਕਿ ਪਹਿਲੀ ਦਿਨ ਹੀ ਆਏ ਹੋ?
ਤੇ ਮੈਂ ਲਾ ਕੇ ਦੋ ਘੜੇ
ਉਦਾਂ ਵੇਖਣ ਹੀ ਆਇਆ, ਨਾਤਾ ਤਾਂ ਨਹੀਂ ਤੂੰ?
ਨਾ ਤਾਂ ਡਰ ਲੱਗਦਾ ਸੀ ਡੂੰਘਾ ਬੜਾ।
ਡਰ ਨੂੰ ਇੱਥੇ ਕੀ ਹੈਗਾ ਉਹਦੇ ਚ ਕਿਹੜਾ ਵੀ ਡੱਡੂ ਹੀ ਗਏ ਵੀ ਤੁਹਾਨੂੰ ਡਰ ਲੱਗਦਾ ਸੀ?
ਨਹੀਂ, ਫੇਰ ਵੀ ਯਾਰ, ਫੇਰ ਵੀ
ਹਾਂ, ਤੇ ਆ ਇੱਕ ਮੱਥੇ ਤੇ ਹੱਥ ਰੱਖਿਆ, ਤੂੰ ਵੀ ਜਾਣਾ ਵੀ ਨਹਾਤਾ ਇੱਥੇ ਕਿ ਪਹਿਲੋਂ ਆਇਆ ਕਦੇ ਕਿ ਪਹਿਲੀ ਵਾਰ ਆਇਆ?
ਇਹ ਬੜਾ ਯਾਰ
ਨਾ ਨਾ, ਪਹਿਲੀ ਦੀ ਪਹਿਲੀ ਦੀ।
ਪਹਿਲੀ ਵਾਰ ਆਇਆ। ਕਿੰਨਾ ਕੁ ਡੂੰਘਾ ਦੱਸਦੇ ਆ?
ਪਤਾ ਨਹੀਂ, ਕਹਿੰਦੇ ਵਾਹ ਡੂੰਘਾ।
ਤੈਰਨਾ ਤੁਰਨਾ ਤੈਰਨਾ ਵਗੈਰਾ ਆਉਂਦਾ ਤੈਨੂੰ?
ਨਾ ਨਾ, ਤੇਰੇ ਆਪਾਂ ਨਹੀਂ।
ਨਹੀਂ ਆਉਂਦਾ। ਉਹ ਇੱਕ ਬੱਚੂ ਪਿੱਛੇ ਬੈਠਾ ਹੈ। ਤੂੰ ਕਾਕੂ ਅੱਗੇ ਆਇਆ ਕਦੇ?
ਆਪਾਂ ਤੈਨੂੰ ਗੇੜ ਲਾ ਗਏ ਆ।
ਤਿੰਨ ਹੀ ਹਰੇ ਮੈਂ ਤਾਂ ਚਾਰ ਪੰਜ
ਹੋਰ
ਤੇ
ਲਾ ਗਿਆ, ਤਿੰਨ ਹੀ ਲਾਏ ਹਰੇ ਤੂੰ।
ਹੋਰ
ਜਾ ਕੰਮ ਹੀ ਖਰਾਬ ਕਰ ਕੇ ਰੱਖਤਾ ਹੀ।
ਇਹਨਾਂ ਦਾ ਕਹਿਣਾ ਹੈ ਵੀ
ਬੱਚਿਆਂ ਨੇ ਬੱਚਿਆਂ ਨੇ ਨਾਤਾ ਕਿ ਵੱਡੇ ਚ?
ਬੱਚਾ ਬੱਚਾ ਜਨਾਰ ਹੈ, ਵੱਡੇ ਚ ਨਹੀਂ।
ਵੱਡੇ ਚ।
ਤੇ ਇੱਧਰ ਇੱਕ ਬੰਦਾ ਹੋਰ ਬੈਠਾ। ਤੁਸੀਂ ਪਹਿਲਾਂ ਆਏ ਕਦੇ ਕਿ ਨਹੀਂ ਆਏ?
ਨਹੀਂ ਨਹੀਂ ਨਹੀਂ, ਕਦੇ ਵੀ ਨਹੀਂ। ਆਹ ਤਾਂ ਪਿੰਡ ਪਹਿਲੇ ਵੀ ਵੇਖਿਆ ਹੈ।
ਬਿਲਕੁਲ ਵੀ ਨਹੀਂ। ਪਿੰਡ ਵੀ ਕਹਿੰਦੇ ਜੀ ਪਹਿਲੀ ਵਾਰੀ ਵੇਖਿਆ। ਤੇ ਆਪਾਂ ਮੈਂ ਤੇ ਇੱਥੇ ਬਹੁਤ ਚੱਕਰ ਲਾ ਗਿਆ ਵੈਸੇ ਪਹਿਲਾਂ ਤੇ ਆਪਾਂ ਯਾਨੀ ਕਿ ਬਲੌਗ ਵਗੈਰਾ ਨਹੀਂ ਬਣਾ, ਮੇਰੇ ਨਾਲ ਬੰਦੇ ਨਹੀਂ, ਮੈਂ ਉੱਦਾਂ ਹੀ ਇਕੱਲਾ ਹੀ ਆਉਂਦਾ ਰਿਹਾ। ਤੇ ਇੱਕ ਇੱਥੇ ਮੈਂ ਮੁਸ਼ਕਿਲ ਹੁੰਦੇ ਨਾਲ ਆਉਂਦਾ ਸੀ, ਉਹਨਾਂ ਕਦੇ ਹਕੀਕਤ 'ਚ ਨਹੀਂ ਨਾਤਾ ਸੀ, ਹੁਣ ਸੁਪਨੇ ਕਿੱਥੇ ਹੁੰਦੇ ਇਹਦੇ ਹੀ ਕਿੱਥੋਂ ਨਹਾ ਲੈਣਗੇ। ਉਹਨੂੰ ਬਹੁਤ ਮਿੰਦਾ ਕਿਤੇ ਮੈਂ ਕਿਹਾ ਬਣਾ ਲਈਏ। ਆਂਹਦਾ ਨਹੀਂ ਨਹੀਂ ਯਾਰ ਮੈਂ ਨਹੀਂ ਨਹਾਉਣਾ, ਮੈਂ ਲੇਟ ਹੋਇਆ ਖੜਾ। ਉਹ ਐ ਗੱਲਾਂ ਗੁੱਲਾਂ ਹੀ ਕਰਕੇ ਟਾਲਦਾ ਸੀ ਸਾਨੂੰ ਉਹਨੂੰ। ਤੇ ਕੱਚਾ ਰਸਤਾ ਆ ਗਿਆ।
ਹਾਂ, ਕੱਚਾ ਰਸਤਾ।
ਚੱਲ ਚੱਲ।
ਤੇ ਇਹ ਨਾ ਫਿਰ ਅੱਗੇ ਰੋਡ ਰੂਡ ਤੇ ਬਣਾਉਣਾ ਸੀ, ਕੱਚੇ ਰਸਤੇ ਬਣਾਉਣ ਦਾ ਕੀ ਫਾਇਦਾ ਹੈ?
ਉਹ ਜ਼ਮੀਨ ਪਰ ਉਹਨਾਂ ਦੇ ਉੱਥੇ ਹੀ ਨਾ।
ਹਾਂ,
ਜ਼ਮੀਨ ਉਹਨਾਂ ਦੇ ਉੱਥੇ ਹੀ,
ਜ਼ਮੀਨ
ਅੱਛਾ, ਜ਼ਮੀਨ 'ਚ ਉਹਨਾਂ ਨੇ ਆਪਣੇ ਨਹਾਉਣ ਵਾਸਤੇ ਬਣਾਇਆ, ਬਾਕੀ ਕੰਮ ਚੱਲ ਗਿਆ ਉਹਨਾਂ ਦਾ, ਹਨਾ?
ਹਾਂ, ਕੰਮ ਚੱਲ ਗਿਆ।
ਇਵੇਂ ਗੱਲ ਹੈ ਨਾ?
ਉਹਨਾਂ ਦਾ ਕੰਮ
ਨਵਣਾ ਨਵਣਾ
ਹਾਂ, ਕੰਮ ਚੱਲ ਗਿਆ ਮਤਲਬ ਕਿ।
ਤੂੰ ਵੀ ਕੋਈ ਦੱਸ। ਨਹੀਂ, ਉਹਨਾਂ ਬਣਾ ਬਣਾ ਤਾਂ ਆਪਣੇ ਵਾਸਤੇ
ਹਾਂ,
ਆਪਦੇ ਵਾਸਤੇ ਬਣਾਇਆ ਨੇ ਕਿ
ਹਨਾ, ਤੇ ਬਾਕੀ ਉਹਨਾਂ ਨੇ ਪ-
ਬਾਕੀ ਉਹਨਾਂ ਤਾਂ ਸਮਝ ਲੱਗ ਉਹਨਾਂ ਤਾਂ ਝੋਨਾ ਅੱਟ ਸੱਟ ਦਾ ਬੜੇ ਚਿਰ ਦਾ।
ਉਹਨਾਂ ਦਾ ਹੜਦਾ ਸਹੀ ਗੱਲ ਆ।
ਅੱਛਾ, ਤੇ ਉਹਨਾਂ ਦੇ ਬਣ ਗਿਆ ਵੀ ਦੂਜਾ ਚਲੋ ਆਪਣੇ ਉਹ ਤਾਂ ਯਾਰ ਫੱਡ ਭਰੀ ਜਾਂਦੇ ਜੇ।
ਹੋਰ ਫੰਡ ਝੋਨਾ ਲਾਣਾ ਹੈ।
ਹਾਂ, ਉਹ ਦੇਖੋ ਸਾਹਮਣੇ ਫੱਡ ਉਹਦਾ,
ਝੋਨਾ ਵੀ ਲਾ,
ਨਾ ਲਾ ਲਓ ਕਹਿੰਦੇ ਯਾਰ,
ਉੱਥੇ ਤਾਂ ਨਹੀਂ ਕਿ ਨਵਾਣ ਲਈ ਜਾਣੇ ਛੱਪੜ ਜਾ।
ਨਹੀਂ ਜੀ,
ਇਹ ਝੋਨਾ ਵੀ ਲਾਣਾ।
ਹੈ आगे कितना और दूर जाना पड़ेगा?
ਨਹੀਂ ਜੀ,
ਤੋੜੀ ਵੜ ਜਾਣਾ ਪੜੋ, ਤੋੜੀ ਵੜ ਜਾਣਾ ਪੜੋ।
हाँ, कतरो।
ਆਹ ਉਹ ਕਤੜੋ ਮੋਟਰ ਖੜੋ।
ਕਤਰੋਂ ਜਾਣਾ ਪੜੇਗਾ,
अच्छा, यहाँ।
ਕਤਰੋਂ ਜਾਣਾ ਪੜੇਗਾ।
ਉਹਨਾਂ ਨੇ ਵੱਡੇ ਮੁਲਾਜ਼ਮ ਗੱਡੀ ਦਾ ਦੇ ਮੈਨੇ।
ਹਾਂ, ਤੇ ਉਹਨਾਂ ਨੇ ਪਹਿਲਾਂ ਵੀ ਆਏ ਨੇ ਬੰਦੇ।
ਨਹੀਂ ਆਪ-
ਨਹੀਂ, ਐਵੇਂ ਐਵੇਂ ਨਹੀਂ ਸਿਆਮ ਨਾ ਜੀ, ਬੰਦੇ ਦੁਨੀਆ ਬੜੀ ਆ ਗਈ।
ਬਾਕੀ ਉਹ ਸਾਹਮਣੇ ਹੈ ਕਿੱਦਾਂ
ਆਪਣੇ ਜੇ ਅੱਗੇ ਬੰਦਾ ਹੈ ਜੇ।
ਅੱਜ ਅੱਜ ਘਰ ਨੇ ਕੋਈ ਗੱਡੀਆਂ ਖੜੀਆਂ ਨੇ ਦੱਸੀ ਰਿਹਾ।
ਤੇ ਹੁਣ ਤਾਂ ਪਹਿਲੀ ਵਾਰ ਗੱਡੀ ਆਈ ਏ।
ਨਹੀਂ ਆਇਆ ਗੱਡੀਆਂ ਕਿ ਉਹ ਨਹੀਂ ਨਹੀਂ ਯਾਰ, ਮਾਇਨ ਬੜੇ ਆਂਦੇ, ਮਾਇਨ ਬੜੇ ਆਂਦੇ ਨੇ।
ਝੂਠ ਤੋਂ ਵੀ ਗੇੜੇ ਨਾ ਠੋਕ ਦੇਣਾ, ਚਲਾਵਾਂ ਹੀ ਹਟਣਾ ਤੂੰ ਹਨਾ। ਆਉਂਦੇ ਦੇਖੇ ਨੇ ਤੂੰ ਫਵਾ ਫਵਾ ਕੇ ਠੋਕਣਾ ਤਾਂ ਮੂੰਹ ਕਰੀ ਮੜਾ ਆ।
ਹੈਂ।
ਪਹਿਲਾਂ ਤਾਂ ਗੱਡੀ ਗੁੱਡੀ ਕੋਈ ਨਹੀਂ ਆਉਂਦੀ, ਅੱਜ ਤਾਂ ਗੱਡੀਆਂ ਬੜੀਆਂ ਆਉਂਦੀਆਂ ਨੇ।
ਅੱਜ ਵੇਖੀ ਡਰ ਵਿਖਾ ਲਵੇ ਮਸਾਲਾ ਲਾ ਕੇ
ਨਹੀਂ ਯਾਰ, ਮੈਂ ਹੁਣ ਗੱਡੀ ਤੇ ਮੁਲਾਜ਼ਮ ਲੱਗਿਆ ਨੇ।
ਤੇ ਮੁਲਾਜ਼ਮ ਵਾਲੇ ਮੁਲਾਜ਼ਮ ਆ ਗਏ ਸਾਹਮਣੇ, ਕੱਚਾ ਰਸਤਾ ਆ ਗਿਆ ਜਿਹਨੂੰ ਰੋਡ ਤਾਂ ਨਹੀਂ ਆਪਾਂ ਕਹਿ ਸਕਦੇ।
ਵਧੀਆ ਵਧੀਆ ਵੇਖੀ ਨਹੀਂ
ਰੋਡ ਹੀ ਹੈ
ਪਿੱਛੂ।
ਐਮਪੀ ਰਾਏ
ਉਹਨਾਂ ਵਾਸਤੇ ਤਾਂ ਰੋਡ ਹੈ।
ਹੈਲੋ। ਆ ਮੋੜ ਦੇ ਨਾਲ ਹੀ ਆਈ, ਇਹ ਤਾਂ ਬਚਾਈਏ।
ਆਹੋ, ਆ ਬੰਦਾ ਥੋੜਾ ਜਿਹਾ ਪੈਸਾ ਤਾਂ ਬਹੁਤ ਕਦਰ ਕਰਦਾ, ਕਹਿੰਦਾ ਮੋਟਰ ਤੇ ਨਾਲ, ਮੋਟਰ ਤੇ ਨਾਲ ਫਿਰ ਸਾਨੂੰ ਕਾਹਨੂੰ ਵਕਤ ਪਾਣਾ ਇਹ ਤੂੰ?
ਹੈਲੋ।
ਓ ਨਹੀਂ, ਜੇ ਤੂੰ ਮੋਟਰ ਤੇ ਨਹਾਣਾ ਇਹ ਤਾਂ ਸਾਨੂੰ ਕਾਹਨੂੰ ਵਕਤ ਪਾਇਆ ਏ?
ਕਿਹੜੇ ਡਰਦੇ ਨਾ ਇਹ ਠੰਡ ਚ। ਮੈਂ ਵਿੱਚ ਡੋਬਣਾ ਜਾਈਏ।
ਡੁੱਬਣ ਨੂੰ ਕਿਹੜਾ ਗਾ ਦਰਿਆ ਹੈ?
ਆ ਬੰਦੇ ਕੱਢ ਨਹੀਂ ਇਹ ਆਪਾਂ ਆਹ ਟਾਈਮ ਇਹ ਦੁਪਹਿਰੇ ਕੁੱਟ ਪੈਣੀ ਹੈ।
ਹੈਂ?
ਅੱਜ ਬੰਦੇ ਕਾਹਤੋਂ ਕੱਢਦੇ?
ਕੋਟ ਨੂੰ ਕਿਹੜਾ ਆਪਾਂ ਕੱਪੜੇ ਧੋਣੇ ਇੱਥੇ ਵੀ?
ਚੱਲ ਜਾਣ ਦੇ।
ਇੱਧਰ ਤਾਂ ਮੂੰਹ ਕਰ ਹੈ।
ਕੋਟ ਬੜੀ ਦੁਪਹਿਰੇ।
ਕੋਟ ਕਿਹੜੀ ਪੈ ਗਈ ਇੱਥੇ? ਹਾਂ, ਇਹ
ਕੀ ਬਣੀ ਏ?
ਕੁੱਟ।
ਕੋਟ ਆਂਦਾ।
ਕੋਟ ਬੜੀ ਦੁਪਹਿਰੇ।
ਦਸੀ ਕੌਣ ਆਏ ਨੇ ਗੁਰੀਆਂ ਤੇ ਗੱਡੀਆਂ ਖਲੋਂਦੀਆਂ ਨੇ।
ਹਾਂ, ਮੈਂ ਤਾਂ ਕੋਈ ਗੱਡੀ ਦੀ ਸਾਹਮਣੇ ਪਹੁੰਚਣ ਵਾਲੇ ਜੀ, ਆਪਾਂ ਤੁਹਾਨੂੰ ਉੱਥੇ ਦਾ ਨਜ਼ਾਰਾ ਦਿਖਾਉਂਦੇ ਆ।
ਹਾਂ।
ਪੰਜ ਬੰਦੇ ਇਕੱਠੇ ਹੁੰਦਾ ਫਿਰ।
ਫਿਰ ਉਹ ਯਾਰ ਕੋਈ ਵੇਖ ਲੈਂਦੇ, ਸੋਚ ਲੈਂਦੇ ਨੇ।
ਅੱਛਾ, ਉਹ ਜੈ ਸੂਰਿਆ, ਤੈਨੂੰ ਹੋਰ ਕਿ ਥਾਂ ਨੀ ਲੱਭੀ ਨਹਾਉਣ ਨੂੰ?
ਬਾਹਲਾ ਕੁੜੀ ਪੈਣਾ ਫਿਰ।
ਓਏ, ਪੰਗੇ ਨਾ ਲਾਓ।
ਸੌ ਰੁਪਿਆ।
ਹਾਂ, ਪੰਗੇ ਨਾ ਲਾਓ ਯਾਰ। ਇੱਧਰ ਆਏ ਬੱਚੂ, ਪਾਣੀ ਡੂੰਘਾ, ਇੱਧਰ ਇੱਧਰ ਹੋ ਜਾ। ਮਾਂ ਦੀ ਅੱਧੀ ਲੜੀ ਜਾਂਦੇ ਨੇ। ਗੱਲ ਹੁਣ ਇੱਧਰ ਆਓ, ਇੱਧਰ ਆ ਓਏ।
ਨਾ ਨਾ,
ਤੂੰ ਇੱਥੇ ਲੜਨ ਆਏ ਕਿ ਨਹਾਉਣ ਆਏ? ਨਹਾਉਣ ਆਏ ਕਿ ਜਾਣੀ ਕਿ ਇੰਜੋਏ ਕਰਨ ਆਏ?
ਇੰਜੋਏ ਕਰਨਾ।
ਮਜ਼ੇ ਲੈਣ ਆਏ ਜੀ? ਫਿਰ ਮਜ਼ੇ ਨਾਲ ਨਹਾਉਣਾ। ਤੁਸੀਂ ਤਾਂ ਕਿਤੇ ਚੁੱਕ ਕੇ ਇੱਧਰ ਮਾਰਦੇ, ਕਿਸੇ ਨੇ ਇੱਧਰ ਮਾਰਦੇ, ਵਿੱਚ ਕੋਈ ਵੱਟਾ ਵਟਵਾ ਦਿਆ, ਕੌਣ ਜ਼ਿੰਮੇਵਾਰ ਹੈ?
ਇਹ ਵੱਟਾ ਹੜਿਆ ਫਰਸ਼।
ਫਰੈਸ਼ ਹੈ ਨਾ ਪੂਰਾ? ਕਿਸੇ ਨੇ ਬਾਥਰੂਮ ਬੂਥਰੂਮ ਨਹੀਂ ਕਰਨਾ ਵਿੱਚ, ਠੀਕ ਹੈ? ਹੱਸਦੇ ਆ ਕਿ ਬਾਥਰੂਮ ਨਾਲ ਨਾਲ ਬਹੁਤ ਖੁਸ਼ ਹੋਏ ਨੇ, ਠੀਕ ਹੈ? ਤੇ ਕੋਈ ਸ਼ਰਾਰਤ ਨਹੀਂ ਕਰਨੀ।
ਮੈਂ ਤਾਂ ਕੰਮ ਬਣਾਈ ਹਿਰਨਾ।
ਨਹੀਂ ਨਹੀਂ, ਸ਼ਰਾਰਤ ਬਾਈ ਨਹੀਂ ਕਰਨੀ ਕਿਸੇ ਨੇ ਵੀ। ਹੈਂ? ਨਹੀਂ ਨਹੀਂ, ਕੰਮ ਨਹੀਂ ਬਣਾਇਆ ਮੈਂ। ਚਲੋ ਜੀ, ਚਲੋ। ਪਾਣੀ ਵਿੱਚ ਕਿੰਨਾ ਡੂੰਘਾ? ਲਓ ਜੀ, ਉਹ ਕਿੰਨਾ ਡੂੰਘਾ ਪਾਣੀ ਵਿੱਚ?
ਮੇਰੇ ਲੱਗ ਮੇਰੇ ਲੱਗ ਪੈਰ।
ਪਾਣੀ ਕਿੰਨਾ ਡੂੰਘਾ? ਮੈਨੂੰ ਵਿੱਚ ਆ ਲੈਣ, ਖੜ ਜਾਓ। ਪਾ ਲਾ ਪਜਾਮਾ।
ਸਾਰਾ ਮੈਂ ਪਿੱਛੇ ਹੋ ਕੇ ਬਣਾ ਵੀ ਇਧਰ, ਮੈਂ ਹੀ ਮਾਰਨਾ ਪਿੱਛੇ ਹੋ, ਪਿੱਛੇ ਹੋ ਕੇ ਬਣਾ। ਪਰਾਂ ਹੋਇਆ ਏ ਉਹ।
ਓਏ, ਕੀ ਰੌਲਾ?
ਉਹ ਬਜਰੀ ਯਾਰ, ਬਜਰੀ ਤਾਂ ਵੱਜਦੀ ਆ, ਮੁੰਡੇ ਵਿੱਚ ਬੜੇ ਪੰਗੇ ਲੈਂਦੇ।
ਆ ਪਾਈ ਗਈ, ਪੁੱਛ ਲੈ।
ਅੱਛਾ, ਚਲੋ ਵਧੀਆ ਗੱਲ ਹੈ। ਉਹਨੂੰ ਆਵਾਜ਼ ਮਾਰੀ ਆਈ ਆ, ਸਲੋ ਮੋਸ਼ਨ ਨਹੀਂ ਬਣਦੀ।
ਕਮਾ ਕਮਾ। ਉਹ ਲੜਦੇ ਆਏ ਨੇ ਕਿਵੇਂ ਸੌ ਸੌ ਫਿਰਦੇ ਤੇ ਹੈ
ਹੋਰ ਆਉਣਾ ਪੈਣਾ।
ਬੁਰੇ ਹਾਲ ਹੋ ਗਿਆ,
ਹੈ।
ਬਹੁਤ ਬੁਰੇ ਹਾਲ ਹੋ ਗਏ।
ਤੁਸੀਂ ਤਾਂ ਉਹਨਾਂ ਕੇ ਪਿਆ ਫੇਰਾ ਰੁਕਿਆ ਦੇ। ਤੁਸੀਂ ਕਿਵੇਂ ਜਾਣੋ ਪਿਆ?
ਚੱਲ ਆ ਇੱਕ ਹੋਰ ਅਸੀਂ ਲੋ ਉੱਥੇ ਲੈ ਬਣਾ ਉੱਥੇ।
ਆ ਹੈ।
ਉਹ ਵਿੱਚ ਆਇਆ।
ਨਿਆਰਾ
ਥੱਕ ਗਿਆ ਯਾਰ, ਪਹਿਲੀ ਵਾਰ ਨਹਾਤਾ ਮੈਂ।
ਹੈ। ਤੂੰ ਜਾਣਾ ਕਿਵੇਂ?
ਇੱਥੇ ਏਡਾ ਏਡਾ ਪਾਣੀ ਹੈ। ਆਇਓ ਇੱਧਰ ਆਇਓ। ਇਹਨੂੰ ਕਿੱਦਾਂ ਲਈ ਜਾਣਾ? ਉਹ ਆ ਪਾਣੀ ਡੂੰਘਾ। ਇੱਧਰ ਆ, ਤੂੰ ਇੱਧਰ ਨਹੀਂ ਜਾਣਾ। ਬਾਕੀ ਨਜ਼ਾ- ਨਜ਼ਾਰਾ ਆਉਂਦਾ ਕਿ ਨਾ ਆਉਂਦਾ? ਕਿੰਨਾ ਕੁ ਆਉਂਦਾ? ਨੱਕ ਸਾਫ਼ ਕਰੋ ਫਿਰ। ਤੈਨੂੰ ਆਉਂਦਾ ਨਜ਼ਾਰਾ ਆਉਂਦਾ? ਤੈਨੂੰ ਆਉਂਦਾ ਨਜ਼ਾਰਾ ਨਾ ਆਉਂਦਾ? ਓਏ, ਆਉਂਦਾ ਨਜ਼ਾਰਾ ਨਾ ਆਉਂਦਾ?
ਯਾਰ ਸੌ ਰੁਪਈਆ ਲੈ ਨਹੀਂ ਯਾਰ, ਮਿਹਨਤ ਕਰ, ਮਿੰਦਰ ਯਾਰ।
ਹੈਂ? ਫੇਰ ਕਰ ਸਕਣਾ ਨਾ ਭਾਵੇਂ ਯਾਰ। ਆਹ ਕਿਹੜਾ ਆ ਗਿਆ ਥੱਲੋਂ?
ਹਲਵਾ ਹਲਵਾ ਫੜਦੇ ਨੇ।
ਆਹ ਕਿਹੜਾ ਆ ਗਿਆ?
ਮਾੜਾ ਜਿਹਾ ਹੋਰ ਚੱਕਦਾ।
ਹੁਣ ਇਹੋ ਜਿਹਾ ਇੱਥੇ ਇੱਥੇ ਨਹਾ ਕੇ ਜਾਈਏ, ਆਪਾਂ ਨੂੰ ਫਿਰ ਵੀ ਯਾਦ ਕਰਾਂਗੇ ਬੰਦੇ ਆਏ ਸੀ ਕੋਈ ਗੋਬਿੰਦਗੜ੍ਹ ਤੋਂ, ਬੰਦੇ ਬੜੇ ਵਧੀਆ ਸੀ। ਉਹ ਇੱਥੇ ਟਿਕਾ ਨਹੀਂ ਆਉਂਦੇ, ਵਾਲ ਤੇਰੇ ਸਿਰ ਤੇ ਇੱਕ ਵੀ ਨਿਗਾਹ ਤੇ ਤੂੰ ਵੱਖਰੇ ਪਜਕਾਰੇ ਮਾਰਨ ਡਿਆ ਉਧਰੋਂ।
ਇਹ ਆਦਮੀ ਗੰਦਗੀ ਪਾ
ਨਹੀਂ ਤੂੰ ਇਹ ਉੱਥੋਂ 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 ਉਹ ਪਿਛਾ ਹੋ ਜਾ ਫਿਰ ਵੀ ਤੂੰ ਹਾਰਾ ਜਾ, ਤੂੰ ਸ਼ਤਾਨੇ ਕਰਨਾ।
ਪੇ ਲੈਣਾ ਮੈਂ ਹੁਣ।
ਟੁੱਬੀ ਲਾ ਜਾਣ ਕੇ, ਜਾਣ ਕੇ ਲਾਉਂਦਾ ਟੁੱਬੀ। ਇੱਧਰ ਆ ਮੇਰੇ ਗੱਲ ਸੁਣ, ਸਭ ਤੋਂ ਜ਼ਿਆਦਾ ਸ਼ੈਤਾਨੀਆਂ ਤੂੰ ਕਰਦਾ, ਮ- ਕਿਉਂ ਉਹਨਾਂ ਨਾਲ ਪੰਗੇ ਲੈਣਾ ਜ਼ਿਆਦਾ ਹੈ ਇਹਨਾਂ ਨਾਲ? ਇਹ ਗੱਲ ਸੁਣ, ਆ ਪਛਾਣਾ ਉਹੀ ਬੰਦਾ ਕਿ ਹੋਰ ਹੈ ਕੋਈ? ਇੱਧਰ ਆ, ਗੱਲ ਸੁਣ, ਉਹੀ ਨਾ ਬੰਦਾ ਜਿਹੜਾ ਮਸ਼ੀਨ ਤੇ ਗਿਆ?
ਹਾਂ, ਉਹੀ ਆ।
ਗੱਲ ਤਾਂ ਕਰ ਦੋ ਦੋ ਸ਼ਬਦ, ਉਹੀ ਬੰਦਾ ਕਿ ਹੋਰ ਹੈ ਤੂੰ?
ਉਹੀ।
ਉਹੀ ਤੇ ਫਿਰ ਵੇਖ ਲੈ ਤੇ ਉੱਥੇ ਕਿੰਨਾ ਚੰਗਾ ਬੰਦਾ ਸੀ, ਕਿੰਨੇ ਵਜੇ ਰੋਟੀਆਂ ਬਣਾਉਂਦਾ, ਕਿੰਨੇ ਵਜੇ ਮਸ਼ੀਨ ਚਲਾਉਂਦਾ ਸੀ। ਇੱਥੇ ਆ ਕੇ ਤੇ ਤੂੰ ਬਸ ਹੈਂ ਘਰੇ ਨਹੀਂ ਨਾ ਸ਼ੈਤਾਨੀ ਨਾ ਕਰ ਦਿੰਦਾ।
ਇੱਥੇ ਹੁਣ ਘਰੇ ਆ ਗਿਆ, ਹੁਣ ਘਰੇ ਆ ਗਿਆ।
ਆ ਬਿੱਟੂ ਥੱਲੋਂ ਖੀ ਦੇ
ਹਣਾ।
ਮੰਨ ਲਾ ਤੇ ਆਏ ਪਹਿਲੀ ਵਾਰ ਉਹ ਨਾ ਇਹ ਥੱਲੋਂ ਥੱਲੋਂ ਨਾ ਖਿੱਚੋ ਕੋਈ ਵੀ। ਤੇ ਮੈਂ ਤਾਂ ਆਏ ਪਹਿਲੀ ਵਾਰ ਇੱਥੇ।
ਅੱਗੇ ਦੋ ਗੇੜੇ ਲਾ ਗਏ।
ਲਾ ਗਏ। ਅੱਛਾ, ਹੁਣ ਆਪਾਂ ਜੀ ਕੈਮਰਾ ਕਰ ਲਾਂਗੇ ਬੰਦ, ਇਸ ਤੋਂ ਬਾਅਦ ਫਿਰ ਕਹਿ ਥੋੜੀ ਹੋਰ ਕਰ ਲਈ ਜਵਾਏ।
ਬਾਕੀ ਉਹ ਪਰ ਸਰਦਾਰ ਵਾਲਾ ਪੁੱਛ ਲੈ। ਉਹ ਪਰ ਸਰਦਾਰ ਪੁੱਛ ਕਿਵੇਂ ਨਿਆਰਾ ਹੈ।
ਉਹ ਦੁਖੀ ਹੋਏ ਪਏ ਹੁੰਦੇ ਵਿਚਾਰੇ। ਆਏ ਮਜ਼ੇ ਬਹੁਤ ਆ ਰਹੇ ਇੱਥੇ ਨਹਾਉਣ ਨੂੰ। ਆਹ ਨਾ ਉਲਟੀ ਛਾਲ ਮਾਰਨੀ ਹੁੰਦੀ ਇਹਨਾਂ ਨੂੰ, ਪਤਾ ਨੀ ਕਿੱਥੋਂ ਆਏ ਨੇ ਵੇਲੇ ਇਹ, ਕਿੱਥੋਂ ਆਏ ਨੇ ਗੋਰੇ, ਕਿੱਥੋਂ ਆਇਆ ਬੰਦਾ ਜਿਹੜਾ ਜਿਹਨੇ ਉਲਟੀ ਛਾਲ ਮਾਰੀ ਆ?
ਇਹ ਆਪਣੀ ਕੰਪਨੀ ਸਭਿਆਂ ਦੀ।
ਆਪਣੀ ਕੰਪਨੀ ਦਾ ਬੰਦੇ ਆਨੰਦ ਬਹੁਤ ਲਾਇਆ ਵੈਸੇ ਵੈਸੇ ਉਹ ਆਪਣੀ ਗੱਡੀ ਵੀ ਸਾਹਮਣੇ ਖੜੀ ਹੈ ਜੀ, ਨਜ਼ਾਰੇ ਲਾਇਆ।
ਹਾਂ।
ਪਾਣੀ ਇੱਥੇ ਕਿੰਨਾ ਕੁ ਡੂੰਘਾ?
ਪਾਣੀ ਹੱਥ ਲਾ ਖਾਵਾਂ,
ਜੈ ਸੂਰ ਹੈ, ਉੱਥੋਂ ਤਾਂ ਛਾਲ ਵੱਜਦੀ ਸੀ।
ਹੱਥ ਲਾ ਖਾਵਾਂ, ਹੱਥ ਲਾ ਖਾਵਾਂ ਕਰੇਟ ਬਣੀ
ਲਾ ਹਾਂ ਉਂਝ ਬਹਿ ਬੁਗਾੜਾ ਕੇ ਨਹੀਂ। ਪਾਣੀ ਵਾਹ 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 ਵਾਹ, ਪੈਰ ਲੱਗੇ ਕੋ ਨਹੀਂ?
ਪੈਰ ਹੀ ਕੋ ਲੱਗੇ ਨਾ, ਪੈਰ ਕੋ ਲੱਗੇ, ਕੋ ਲੱਗੇ।
ਕੋਣ ਲੱਗੇ
ਕੋਣ ਲੱਗੇ? ਜਮਾਂ ਹੀ ਮਾੜਾ ਬੱਟੇ ਵੀ ਹੇਰ ਪੀੜ ਕਰ
ਨਾ
ਪੈਰ ਨਹੀਂ ਲੱਗੇ ਕਾਕਾ।
ਇਹ ਤੇ ਤੇ ਤੇ
ਹੇਰ ਵੱਜਣੇ ਦਾ ਥੱਲੇ। ਕਿੱਡਾ ਕਿੱਡਾ ਪਾਣੀ ਹੈ? ਹੈਂ, ਫੁੰਮਣ ਨਾਲ ਆ। ਹੂੰ। ਕਿੱਡਾ ਕਿੱਡਾ ਪਾਣੀ ਹੈ?
ਹੈਂ, ਇੰਨਾ ਡੂੰਘਾ ਇੱਥੇ? ਇੱਥੇ ਕਿੰਨਾ ਗੋਰੀ? ਇੱਥੇ ਭਾਵੇਂ ਲੱਗੀ ਜਾਂਦੇ ਹੁਣ।
ਪੈਰ ਲੱਗਦੇ ਨਹੀਂ ਲੱਗਦੇ।
ਝੂਠ ਸੇ ਬਣਾ ਤੂੰ, ਉਹ ਨਹੀਂ ਛੱਡਣਾ ਬਾਲੇ ਲਾ।
ਆ ਪੈਰ ਤੇ ਲੱਗਦਾ।
ਹਾਂ, ਵਾਕਿਆ ਯਾਰ, ਵਾਕਿਆ ਉਹ ਹੱਥ ਵੇਖੋ ਗੋਰੀ ਦੇ ਕਿਵੇਂ। ਤੈਨੂੰ ਤੇਰੇ ਪੈਰ ਲੱਗਦੇ ਹੁੰਦੇ ਵਧੀਆ ਆਰਾਮਦਾਰ ਨਾਲ।
ਤੇਰੇ ਨਾਲ ਹੈ ਇਹ ਤਾਂ ਵਾਲ ਛੋੜ।
ਹੈਂ, ਆਪਣਾ ਆਪਣਾ ਜਵਾਨ ਕਿੱਥੇ ਦੂਜਾ ਛੋਟਾ ਸੌ ਰੁਪਏ ਕਿੱਥੇ ਹੈਗਾ? ਉਹ ਹੈਗਾ ਪਰੇ।
ਇਹ ਕੱਛਾਂ ਦੇ ਕੱਛਾਂ ਵਾਲੇ ਵਿਖਾਈ ਆ ਨਾ ਤੇ ਲੇਡੀਜ਼ ਨਹੀਂ ਵੇਂਦੀਆਂ ਹੈ।
ਹਾਂ, ਆਜੋ ਡੱਕਣ ਟਕਾਈ।
ਹੈ ਬਿੱਟੂ, ਇਹ ਬੁੜੀਆਂ ਨਹੀਂ ਵੀੜੀ ਵੇਂਦੀਆਂ।
ਹੂੰ, ਕਿਉਂ ਡੱਕਣ ਟਕਾਈ?
ਗੋਰੀ ਆਏ ਡੱਕਣ ਕੇ ਆਇਓ।
ਡੱਕਣ ਟਕਾਈ। ਅਜੇ ਤੇਰੀ ਉਮਰ ਘੱਟ ਤੇ ਡੱਕਣ ਕੇ ਖੇਡਣ ਲਾਇਕ ਤਾਂ ਨਹੀਂ ਹੈਗਾ ਤੂੰ। ਹੈਂ,
ਮੈਂ ਕਹਿੰਦਾ ਪੀਪੀ ਵਿਚਾਰੇ ਚਾਹ ਵਿਚਾਰੇ ਆ।
ਇੱਕ ਮਾਮੀ
ਤੂੰ ਵੀ ਨਹੀਂ ਆ ਜਾ।
ਪੰਜ ਜਣੇ
ਬਾਹਰ ਕੋਣ ਨਿਕਲਣਾ ਵਿੱਚ ਵਿੱਚ ਹਾਂ।
ਠੀਕ ਹੈ।
ਬਾਹਰ ਕੋਣ ਨਿਕਲਣਾ ਵਿੱਚ ਵਿੱਚ ਹਾਂ। ਚਲੋ ਵੀ
ਵਿੱਚ ਵਿੱਚ ਪੱਕੀ ਗੱਲ ਨਾ, ਨੱਕ ਸਾਫ਼ ਕਰ ਫਿਰ ਵਿੱਚ ਮਲ ਕੇ ਆਵੇਗਾ। ਕਿਵੇਂ ਹੋ ਗਿਆ ਹਾਫ? ਓਏ ਤੂੰ ਰਾ ਇਧਰ ਆ, ਵਿੱਚ ਵਿੱਚ ਬਾਹਰ ਵੀ ਗਿਆ। ਉਹ ਕੀਪੀ ਆ
ਪੀਪੀ
ਵਿੱਚ ਵਿੱਚ ਨਿਕਲ ਕੇ ਬਾਹਰ ਵੀ ਗਿਆ ਨਿਕਲਣਾ
ਵਿੱਚ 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 ਨਹੀਂ ਉਹ ਭੱਜ ਨਿਕਲਣਾ ਬਾਹਰ ਸਕਣਾ ਨਹੀਂ। ਉਹ ਤੇਰੇ ਬਗੈਰ ਛੁੱਟਦੀ ਇੱਕ ਦੀ ਹੋਰ ਹੈ।
ਤੇ ਉਹ ਨੱਕ ਸਾਫ਼ ਕਰ ਮੜਾਇਆ।
ਨੱਕ ਤਾਂ ਸਾਫ ਹੀ ਆ, ਨੱਕ ਸਾਫ ਹੀ ਏ।
ਤੂੰ ਵੀ ਕਰ।
ਨਹੀਂ ਮੇਰੇ ਗੋਲੀ।
ਆ ਲੈ ਲੈ
ਉਹ ਜਵਾਕਾਂ ਦਾ ਧਿਆਨ ਰੱਖੀ ਆ, ਜਵਾਕਾਂ ਦਾ ਉਹ ਵਿੱਚ ਵੜੇ ਫਿਰਦੇ ਨੇ। ਗੋਰੀ ਆਏ, ਕਿੰਨੇ ਪੈਸੇ ਦਿੱਤੇ? ਐਂਟਰੀ ਕਿੰਨੀ ਕਰਾਈ ਹੈ? ਪੰਜ ਸੌ, ਛੇ ਸੌ?
ਆਣਾ ਦਾ
ਆਪਦੀ ਆਪਦੀ ਪੰਜ ਸੌ, ਪੰਜ ਸੌ, ਪੰਜ ਸੌ ਜਣਾ ਨਾਓ। ਚਲੋ ਨਾਓ ਨਾਓ, ਪੰਜ ਪੰਜ ਸੌ ਰੁਪਏ ਐਂਟਰੀ ਤੇ। ਚਲੋ
ਚੱਲ ਪੀਪੀ ਚੱਲ।
ਚੱਲ।
ਆ ਟਿਹੀ ਟਿਹੀ ਬਣਾ ਇਹ
ਆ ਗੋਰੀ ਰਹਿ ਗਿਆ।
ਹਾਂ, ਕਿਵੇਂ
ਬਿੱਟੂ ਗੋਰੀ ਰਹਿ ਗਿਆ ਨੀ ਮਾਰ।
ਗੁਰ? ਚੱਲ ਤੂੰ ਵਿੱਚ ਚੱਲ ਚੱਲ ਤੂੰ ਗੱਪ ਮਾਰ ਮਾਰ ਕੇ ਸਾਰੇ ਜਣ ਉੱਤੇ ਕਹਿਣ ਕੋਣ ਪੀਣਾ ਜੇ ਪੈਰ ਰੱਖੀ ਹਾਲ ਕੀਤੀ ਫਿਰ ਨਾ
ਆ ਚੱਲ ਟਿਹੀ ਵਾਰੀ ਦੇ।
ਤੂੰ ਵੀ ਨਾਲ ਆ।
ਆਣਾ ਮੈਂ। ਬਾਕੀ ਮੈਂ ਜੈ ਸੂਰਜ ਪੁੱਛਦੇ, ਜੈ ਸੂਰਜ ਕਿਉਂ ਬਾਹਰ ਆ ਗਿਆ? ਓਏ ਵੀ ਪੰਜ ਸੌ ਰੁਪਏ ਦਿੱਤਾ ਨੇ ਐਂਟਰੀ ਹੈ ਨਾ, ਤੇ ਫਿਰ ਤੂੰ ਘੱਟ ਤੋਂ ਘੱਟ ਚਾਰ ਘੰਟੇ ਦਾ ਨਹਾਣਾ ਤੇਰਾ ਫੜ ਪਿਆ ਚੱਲਿਆ ਇੱਕ ਬਣਾ ਮਾਫ ਕਰੇ ਘੰਟੇ ਦਾ ਪੰਜ ਸੌ ਰੁਪਈਆ, ਸੌ ਰੁਪਈਆ ਹੈ।
ਠੰਡ ਦੇ
ਥਾਣ ਹੇਰ ਪੀੜ ਬਣ ਗਿਆ, ਮੇਰਾ ਆਪਦਾ ਕਰ ਲੱਗ ਪਿਆ।
ਕੈਮੀਕਲ ਪਾਇਆ, ਕੈਮੀਕਲ ਪਾਣੀ ਚ ਕੈਮੀਕਲ
ਕਾਰਨ ਕੀ ਹੈ? ਹਾਂ, ਇਹਦੇ ਚ ਤਾਂ ਕਰਦਾ ਇਹ ਤਾਂ ਹੈ। ਬਾਕੀ ਬੰਦੇ ਆਨੰਦ ਬਹੁਤ ਲੈ ਰਿਹਾ ਨਾ, ਲੈ ਰਿਹਾ ਨਾ।
ਆਨੰਦ ਤਾਂ ਬਹੁਤ ਲਈ ਜਾਂਦੇ ਆ।
ਆ ਦੇਖੋ, ਦੁੱਖ ਸਾਰੇ ਇੱਥੇ ਕੱਟੇ ਜਾਂਦੇ ਆ।
ਅੰਦਰ ਸਮਾਨ ਵੀ ਮਿਲਦਾ ਖਾਣ ਨੂੰ, ਸਮਾਨ ਵੀ ਮਿਲਦਾ,
ਹਾਂ, ਖਾ ਲਈ ਫਿਰ ਕੁਛ। ਚਲ ਆ ਪਤਾ ਲੈ ਕੇ ਕੀ ਮਿਲਦਾ।
ਪਤਾ ਲੈ ਲਈਏ।
ਆ ਪੁੱਛ ਇਹਦਾ ਦੀ ਗੋਲੀ ਪੁੱਛ ਪੁੱਛੇ ਕਰੀ।
ਨੂੰ ਰਹਿਣ ਦੋ।
ਬੰਦੇ ਯਾਰ ਨਜ਼ਾਰੇ ਬਹੁਤ ਲੈ, ਰੱਬ ਨੂੰ ਦਿਲ ਨਹੀਂ ਕਰਦਾ ਨਾ।
ਆਪਾਂ ਬਈ ਪੱਕੇ ਪਏ ਆ ਹਨਾ।
ਜੈ ਹੋ ਰਿਹਾ ਵੇ, ਹੋ ਮਾਰ ਗਿਆ ਛਾਲ। ਓਏ
ਉਹ ਵੇਖ ਰੌਲੀ ਲੱਗਦਾ ਪੈਰ ਲੱਗਦੇ ਨਹੀਂ ਵੇਖ ਰਹਾ ਲੱਗਾ।
ਨਹੀਂ ਨਹੀਂ ਨਹੀਂ, ਮੈਂ ਮੈਂ ਸਮਝਾ ਗਿਆ।
ਪਰਾਂ ਜਾ, ਪਰੇ ਹੋ ਜਾ, ਇੱਧਰ ਨਾ ਉਰੇ।
ਨਹੀਂ ਆਏ।
ਉਹ ਕਾਪਣ ਕੇ ਪਾਲਣ ਵਿੱਚ ਨਾ ਦਾ ਫਿਰਦਾ ਕੋਈ, ਕਿਸੇ ਨੇ ਪਤਾ ਲੱਗਣਾ ਇੱਥੇ। ਉਹਨਾਂ ਨੂੰ ਜਾਣ ਕੇ ਕਰਦਾ ਫਿਰਦਾ। ਬੰਦੇ ਯਾਰ ਜ਼ਿਆਦਾ ਨਹੀਂ ਵੱਧ ਗਏ ਹੁਣ ਅੱਗੇ ਨਾਲੋਂ? ਹਾਂ, ਵੱਧ ਨਹੀਂ ਗਿਆ ਅੱਗੇ ਨਾਲੋਂ ਗੋਰੀ? ਵੱਧ ਗਿਆ ਨਾ। ਫੋਟੋ ਕਰ ਲਈ ਬਾ, ਬਣਾ ਲੈ ਵੀਡੀਓ, ਬਣਾ ਲੈ।
ਇਹ ਤਾਂ ਜੋ ਮੱਛੀ ਚਾਰਾ ਪਾ ਦੇਣੇ।
ਪੂਰਾ ਕਰ ਲਈ ਪੂਰਾ।
ਠੀਕ ਹੈ।
ਕੌਣ ਰਹਿੰਦਾ ਹੈ ਹੋਰ? ਹੋਰ ਕਿਹੜਾ ਰਹਿੰਦਾ ਹੈ? ਕਿਹੜਾ ਬੰਦਾ ਆਪਣੇ ਹੋਰ?
ਤੈਨੂੰ ਮਿਲਿਆ?
ਪੰਜ ਨੇ ਬਣਾਈ, ਪੰਜ ਤੇ।